ਥੋੜ੍ਹਾ ਪਿੱਛੇ ਹੋ ਜਾ ਬਾਈ, ਬਾਈ ਆ ਇੱਧਰ। ਵਾਹਿਗੁਰੂ ਖਾਲਸਾ, ਵਾਹਿਗੁਰੂ ਕੀ ਫਤਿਹ। ਮੈਂ ਤੁਹਾਡਾ ਆਪਣਾ ਪਿੰਦਰ ਸਿੱਧੂ ਬਹਾਦਰ ਵਾਲੀਆ। ਆਪਾਂ ਇਸ ਟਾਈਮ ਖੜੇ ਹਾਂ ਰੋੜਾਂ ਵਾਲੀ ਬਸਤੀ, ਬਰਨਾਲੇ ਤੋਂ ਥੱਲੇ ਬਾਈ, ਦਰਿਆ ਵਾਲੇ ਪਾਸੇ।
ਹਾਂਜੀ, ਹਾਂਜੀ, ਦਰਿਆ ਵਾਲੇ ਪਾਸੇ ਜੀ।
ਆਹ ਵੇਖੋ, ਬਦ ਤੋਂ ਬਦਤਰ ਹਾਲਾਤ ਨੇ, ਅੱਗੇ ਨਹੀਂ ਜਾ ਸਕਦਾ, ਤਿਲਕਦੇ ਨੇ ਪੈਰ। ਵੇਖੋ, ਸਾਰਾ ਇਲਾਕਾ ਵੇਖੋ। ਆਹ ਬਾਈ ਦਾ ਇੱਥੇ ਆ ਵੇਖੋ, ਬਾਈ ਦੇ ਕਮਰੇ ਵੀ ਤੁਹਾਨੂੰ ਵਿਖਾਉਣੇ, ਅੰਦਰੋਂ ਪਾਟੇ ਹੋਏ ਕਮਰੇ ਨੇ। ਜਾਣੀ ਕਿ ਪਾਣੀ ਨੇ ਆਪਦਾ ਪੂਰਾ ਤਾਂਡਵ ਕੀਤਾ ਇੱਥੇ, ਤਾਂਡਵ। ਬਦ ਤੋਂ ਬਦਤਰ ਹਾਲਾਤ ਬਣਾ ਗਿਆ ਇਹਨਾਂ ਲੋਕਾਂ ਦੇ। ਵਾਹਿਗੁਰੂ ਜੀ ਬਾਪੂ ਜੀ। ਤੇ ਆ ਵੇਖੋ ਬਾਈ ਦੇ ਕਮਰੇ, ਕਮਰੇ ਪਾੜ ਗਏ, ਬਾਈ ਦੇ ਕੰਧਾਂ ਪਾੜ ਗਈਆਂ ਨੇ। ਇਹ ਕਿਸੇ ਟਾਈਮ ਵੀ ਡਿੱਗ ਸਕਦਾ। ਵੇਖੋ, ਸਾਰਾ ਕਮਰਾ ਪਾੜ ਗਿਆ, ਉੱਪਰੋਂ ਵੀ ਥੱਲਿਓਂ ਵੀ, ਸਾਰੇ ਸਾਈਡਾਂ ਪਾੜ ਗਈਆਂ ਨੇ।
ਦੋ
ਚੱਲ ਛੱਡ ਮਾਰ ਲਈ। ਹਾਂਜੀ।
ਹੱਥ ਜੋੜ ਕੇ ਆਹੀ ਬੇਨਤੀ ਸੰਤਾਂ ਨੂੰ, ਕੋਈ ਹੈਲਪ ਮੇਰੀ ਕਰੋ ਵੀਰ ਜੀ।
ਵੀਰ ਦੀ ਬਾਂਹ ਫੜੋ ਵੱਧ ਤੋਂ ਵੱਧ ਦਾਨੀ ਸੱਜਣੋ, ਕਿਉਂਕਿ ਵੀਰ ਕੋਲ ਜ਼ਮੀਨ ਵੀ ਨਹੀਂ ਗੀ, 2 ਕਨਾਲ ਸ਼ਾਇਦ 4, ਕਿੰਨੀ ਜ਼ਮੀਨ ਆ?
ਹਾਂਜੀ, 2 ਕਨਾਲਾਂ ਜੀ।
ਤੇ ਕਮਰੇ ਕਮਰੇ ਬਾਈ ਦੇ ਪਾਟੇ ਹੋਏ ਨੇ।
ਪੱਠਿਆਂ ਜੋਗੇ
ਇਹ ਹਾਲਾਤ ਨੇ ਆਪਣੇ। ਆਜੋ ਤੇ ਬਾਈ ਦੀ ਵੱਧ ਤੋਂ ਵੱਧ ਮਦਦ ਕਰੋ। ਆਜੋ ਬਾਈ ਜੀ, ਇਹ ਹਾਲਾਤ ਨੇ। ਆਹ ਕਮਰਾ ਕਿਵੇਂ ਆ? ਆਹ ਦੋਵੇਂ ਪਾੜ ਗਏ ਨਾ?
ਹਾਂਜੀ, ਦੋਨੇ ਕਮਰੇ।
ਆਜੋ ਬਾਈ ਜੀ, ਇਹ ਹਾਲਾਤ ਨੇ, ਬਾਥਰੂਮ ਤਾਂ ਡਿੱਗਣ ਵਾਲੇ ਹੋਏ ਪਏ ਨੇ। ਤੇ ਆਹ ਵੇਖੋ, ਆਹ ਬਾਥਰੂਮ ਇਹਨਾਂ ਦੇ ਡਿੱਗਣ ਵਾਲੇ, ਸਮਝੋ ਪਤਾ ਨਹੀਂ ਕਦੋਂ ਡਿੱਗ ਪੈਣ, ਵੀ ਇੰਨੀ ਜ਼ਿਆਦਾ ਢਾਹ ਲੱਗੀ ਏ।
ਦੁੱਧ ਤੋਂ ਤੇ ਬਾਈ ਦਿਹਾੜੀ ਤੋਂ ਗੁਜ਼ਾਰਾ ਕਰਦਾ ਜੀ, ਹੱਥ ਮੈਂ।
ਬਾਈ ਦੁੱਧ ਤੋਂ ਤੇ ਦਿਹਾੜੀ ਤੋਂ ਗੁਜ਼ਾਰਾ ਕਰਦਾ ਹੈ।
ਦਿਹਾੜੀ ਕਰਦਾ ਮੰਨ ਲਾ ਵੀ।
ਬੇਨਤੀ ਆ ਵੀ ਵੀਰ ਦੀ ਬਾਂਹ ਫੜੋ, ਕਿਉਂਕਿ ਇਹੋ ਜਿਹੇ ਵੀਰਾਂ ਦੀ ਜੋ ਹਿੰਮਤੀ ਨੇ, ਵੇਖੋ ਉਹਨੇ ਥੋੜੇ ਜਿਹੇ ਥਾਂ ਤੇ ਡੰਗਰ ਰੱਖੇ ਹੋਏ ਨੇ, ਆਪਦਾ ਟਾਈਮ ਸੋਹਣਾ ਟਪਾਉਂਦਾ ਸੀ। ਟਰਾਲੀ ਤੂੜੀ, ਕਿੰਨੀ ਟਰਾਲੀ ਰੁੜ੍ਹ ਗਈ ਤੇਰੀ?
18 ਟਰਾਲੀਆਂ ਸੀ ਵੀਰ ਜੀ, ਦੋ ਤਿੰਨ ਟਰਾਲੀਆਂ ਬਚੀਆਂ ਸਾਰੀਆਂ, 18 ਟਰਾਲੀਆਂ।
ਇਹਨਾਂ ਕੀਤਾ, ਬਾਕੀ ਉੱਚੀ ਤੇ ਬਾਕੀ ਨੀਵੀਂ ਥਾਂ ਤੂੜੀ ਸੀ, ਉਹ ਸਾਰੀ ਤੂੜੀ ਰੁੜ੍ਹ ਗਈ ਵੀਰ ਦੀ। ਤੇ ਵੀਰ ਨੂੰ ਡੰਗਰ ਮਾਲ ਵਾਹਵਾ ਹੈ ਤੇ ਵੀਰ ਨੂੰ ਤੂੜੀ ਜ਼ਰੂਰ ਪਹੁੰਚਾਓ। ਰੋੜਾਂ ਵਾਲੀ ਬਸਤੀ, ਬਰਨਾਲੇ ਥੱਲੇ।
ਬੋਹੜ ਸਿੰਘ ਨਾਂ।
ਬੋਹੜ ਸਿੰਘ ਨਾਂ ਹੈ।
ਸਨ ਆਫ ਦੀਵਾਨ ਸਿੰਘ।
ਤੇ ਫਾਈਨੈਂਸ਼ੀਅਲੀ ਮਦਦ ਵੀ ਜੀ ਵੀਰ ਦੀ ਜ਼ਰੂਰ ਕਰੋ, ਪੈਸੇ ਵੱਲੋਂ ਵੀ ਜ਼ਰੂਰ ਕਰੋ ਵੀਰ ਦੀ ਮਦਦ।
ਹਾਂਜੀ।
ਆ ਜਾਓ, ਇੱਧਰ ਆਇਓ। ਕੋਈ ਗੱਲ ਨਹੀਂ, ਦੱਸੋ ਤੁਸੀਂ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਇਹ ਵੀ ਆਧਾਰ ਕਾਰਡ ਤੇ ਲੋਨ ਲੈ ਲੈ ਕੇ ਡੰਗਰ ਬਣਾਏ ਨੇ।
ਬਣਾਏ ਵੀਰ ਜੀ।
ਤੇ ਦੁੱਧ ਤੇ ਗੁਜ਼ਾਰਾ ਕਰੀਦਾ।
ਦੁੱਧ ਦਿਹਾੜੀ ਤੋਂ ਗੁਜ਼ਾਰਾ।
ਵੇਖੋ, ਮਾੜੇ ਬੰਦੇ ਨੂੰ ਹੁੰਦਾ ਜ਼ਿਆਦਾ ਕੰਮ ਵਧਾਈਏ। ਆਧਾਰ ਕਾਰਡ ਤੇ ਲੋਨ ਚੁੱਕ ਚੁੱਕ ਕੇ ਭੈਣ ਕਹਿੰਦੀ ਵੀ ਅਸੀਂ ਆਪਦੇ ਡੰਗਰ ਪਾਲੇ ਨੇ, ਖੜੇ ਕੀਤੇ ਸੀ, ਆਪਦਾ ਸੋਹਣਾ ਟਾਈਮ ਟਪਾਉਂਦੇ ਸੀ, ਪਰ ਹੁਣ ਆਹ ਆਪਾਂ ਨੂੰ ਮਾਰ ਵੱਜ ਗਈ।
ਹਾਂਜੀ, ਮਾਰ ਵੱਜ ਗਈ ਆ ਪਾਣੀ ਦੀ ਵੀਰ ਜੀ।
ਨਹੀਂ ਤੇ ਟਾਈਮ ਪਾਸ ਹੋਈ ਜਾਂਦਾ ਸੀ, ਬਹੁਤ ਵਧੀਆ ਟਾਈਮ ਪਾਸ ਹੁੰਦਾ
ਕਿਉਂਕਿ ਭੈਣ ਜੀ, ਤੁਹਾਡੇ ਕਮਰੇ ਪਾੜ ਗਏ ਨੇ, ਕਮਰੇ ਜਦੋਂ ਕਿਸੇ ਟਾਈਮ ਵੀ ਡਿੱਗ ਸਕਦੇ ਨੇ।
ਹਾਂਜੀ, ਕਮਰੇ ਤਾਂ ਪਾੜ ਗਏ ਨੇ, ਅਸੀਂ ਇਹੋ ਹੀ ਮਦਦ ਚਾਹੁੰਦੇ ਕਿ ਸਾਨੂੰ ਕਮਰੇ ਪਾ ਕੇ ਦਿੱਤੇ ਜਾਣ ਬਸ।
ਅਸੀਂ ਆਹਨੇ ਆਂ ਤੇ ਵੀ ਸਾਨੂੰ ਪੈਸੇ ਦਿਓ ਜ਼ਰੂਰੀ, ਅਸੀਂ ਆਹਨੇ ਵੀ ਹੋਰ ਕੁਛ ਨਹੀਂ ਮਤਲਬ।
ਨਹੀਂ ਯਾਰ, ਆਪਾਂ ਮੰਗ ਸਕਦੇ ਪੈਸੇ।
ਹਾਂਜੀ।
ਜਿਨ੍ਹਾਂ ਕੋਲ ਹੈਗੇ ਨੇ, ਫਾਈਨੈਂਸ਼ੀਅਲੀ ਮਦਦ ਕਰ ਸਕਦੇ ਨੇ, ਕਰ ਕਿਉਂ ਨਹੀਂ ਸਕਦੇ? ਪੈਸਾ ਮੰਗ ਸਕਦੇ ਆ। ਜੇ ਆਹ ਵੇਖੋ, ਆਹ ਹਾਲਾਤ ਵੇਖੋ, ਜੇ ਆਪਾਂ ਇਹੋ ਜਿਹੇ ਹਾਲਾਤ ਦੇ ਮਾਰਿਆਂ ਦੀ ਮਦਦ ਨਹੀਂ ਕਰਨੀ, ਫਿਰ ਕਰਨੀ ਕਿਹਦੀ ਏ? ਆਹ ਵਿਖਾਓ ਬਾਥਰੂਮ ਦਾ ਹਾਲ ਕੀ ਬਣਿਆ ਪਿਆ। ਇੱਧਰ ਕਰੀਂ ਮਾੜਾ ਜਿਹਾ। ਆਹ ਵੇਖੋ, ਆਹ ਬਾਈ ਦੇ ਕਮਰੇ ਵੇਖੋ, ਪਾਟੇ ਪਏ ਨੇ ਥੱਲੇ।